Welcome to my new vlog. ਹੋਰ ਕਿਵੇਂ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 10, ਦਿਨ ਹੈਗਾ ਅੱਜ ਬੁੱਧਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦੇ ਰੇਟ, ਤੇ ਸਾਰੇ ਰੇਟਾਂ ਦੀ ਆਪਾਂ ਦੇਵਾਂਗੇ ਜਾਣਕਾਰੀ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਹੈਗੀ ਹੈ ਜੀ, ਜਿਹੜੀ ਦੋ ਤਰ੍ਹਾਂ ਦੀ ਆਉਂਦੀ ਹੈ ਮਿਰਚ ਹੈਗੀ ਹੈ ਜੀ, ਇਹ ਹੈਗੀ ਹੈ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਘਟ ਚੁੱਕਿਆ ਜੀ। ਸ਼ਿਮਲਾ ਮਿਰਚ ਦਾ ਰਹਿ ਗਿਆ ਜੀ ਰੇਟ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਜਿਹੜੀ ਮੋਟੇ ਵਾਲੀ ਮਿਰਚ ਆਉਂਦੀ ਹੈ ਜੀ, ਇਹਦਾ ਰੇਟ ਹੈਗਾ ਜੀ 35 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਪੋਪਲਾ ਦਾ ਜੀ। ਹਾਂਜੀ ਦੋਸਤੋ, ਜਿਹੜਾ ਬਾਹਰਲਾ ਨਿੰਬੂ ਆਉਂਦਾ ਜੀ, ਡੱਬਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ, ਉਹਦਾ ਨਿੰਬੂ ਥੋੜਾ ਜਿਹਾ ਤੇਜ਼ ਹੁੰਦਾ ਤੇ ਰੇਟ ਹੈਗਾ ਜੀ ਇਹਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ ਦੋਸਤੋ, ਗਲਗਲ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਗਲਗਲ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਫਰਾਂਸ ਫਲੀ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਫਰਾਂਸ ਫਲੀ ਦਾ ਜੀ। ਹਾਂਜੀ ਦੋਸਤੋ, ਜਿਹੜੀ ਚਾਰੀ ਮਿਰਚ ਆਉਂਦੀ ਹੈ ਜੀ, ਹੋਰ ਪੋਪਲਾ ਤੋਂ ਛੋਟੀ ਮਿਰਚ ਆਉਂਦੀ ਹੈ ਤੇ ਇਹਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਚਾਰੀ ਮਿਰਚ ਦਾ। ਹਾਂਜੀ ਦੋਸਤੋ, ਜਿਹੜਾ ਲੋਕਲ ਨਿੰਬੂ ਆਉਂਦਾ ਜੀ, ਇਹ ਬੰਦ ਲਿਫਾਫੇ ਦੇ ਵਿੱਚ ਆਉਂਦਾ ਤੇ ਇਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ। ਹਾਂਜੀ ਦੋਸਤੋ, ਸੇਮ ਫਲੀ ਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਸੇਮ ਫਲੀ ਦਾ ਜੀ। ਗੱਟੇ ਦਾ ਰੇਟ ਹੈ ਜੀ ਇਹ, ਜੇ ਕਿਸੇ ਨੇ ਵੀ ਲੈਣਾ ਜੀ, ਗੱਟਾ ਲੈਣਾ ਪੈਂਦਾ ਜੀ ਸੇਮ ਫਲੀ ਦਾ ਤੇ 50 ਰੁਪਏ ਕਿਲੋ ਦਾ ਭਾਅ ਰਿਹਾ ਜੀ। ਜਿਹੜੇ ਗਾਡਰ ਹੁੰਦੇ ਆ ਜੀ, ਇਹਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਇਹਦਾ ਵੀ। ਜੇ ਕਿਸੇ ਨੇ ਵੀ ਲੈਣਾ ਜੀ, ਇਹ ਵੀ ਬੰਦ ਗੱਟਿਆਂ ਦੇ ਵਿੱਚ ਆਉਂਦੇ ਆ ਜੀ ਤੇ ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, 50 ਰੁਪਏ ਕਿਲੋ ਦਾ ਭਾਅ ਜੀ। ਹਾਂਜੀ ਦੋਸਤੋ, ਕੱਚੇ ਪਪੀਤੇ ਦਾ ਭਾਅ ਹੈਗਾ ਜੀ, ਇਹ ਬੰਦ ਗੱਟਿਆਂ ਦੇ ਵਿੱਚ ਆਉਂਦਾ ਤੇ ਰੇਟ ਹੈਗਾ ਜੀ ਇਹਦਾ 30 ਰੁਪਏ ਕਿਲੋ ਦਾ ਭਾਅ ਜੀ ਕੱਚੇ ਪਪੀਤੇ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਜਿਮੀਕੰਦ ਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਜਿਮੀਕੰਦ ਦਾ ਜੀ। ਇਹ ਹੁੰਦੀ ਆ ਪਾਥੀ ਜੀ ਆ ਜੀ ਇਹ, ਜੇ ਕਿਸੇ ਨੇ ਵੀ ਲੈਣੀ ਹੈ ਜੀ ਜਿਮੀਕੰਦ, ਤੇ ਰੇਟ ਰਿਹਾ ਜੀ ਇਹਦਾ 50 ਰੁਪਏ ਕਿਲੋ ਦਾ ਭਾਅ ਜੀ ਜਿਮੀਕੰਦ ਦਾ। ਹੋਰ ਬੰਤ ਬਈ, ਕੀ ਹਾਲ ਨੇ? ਵਧੀਆ, ਕਾਇਮ ਆ? ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਰੇਟ ਹੈਗਾ ਜੀ, ਬੰਦ ਲਿਫਾਫਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੇ ਆ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 15 ਜਾਂ 20 ਕਿਲੋ ਵੇਟ ਹੁੰਦਾ ਜੀ ਤੇ ਰੇਟ ਹੈਗਾ ਜੀ ਇਹਦਾ 400 ਤੋਂ ਲੈ ਕੇ 450 ਰੁਪਏ ਦਾ ਭਾਅ ਜੀ ਖੀਰੇ ਦਾ ਜੀ, ਚਾਈਨਾ ਖੀਰੇ ਦਾ। ਜੀ ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ, ਇਹ ਬੰਦ ਡੱਬੀਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਤੇ ਵੇਟ ਆ ਇਹ ਕਿਲੋਆਂ ਦੇ ਹਿਸਾਬ ਨਾਲ ਮਿਲਦੀ ਹੁੰਦੀ ਹੈ। ਜੇ ਕਿਸੇ ਨੇ ਵੀ ਲੈਣੀ ਹੈ ਜੀ, ਕਿਲੋ ਦਾ ਰੇਟ ਹੈਗਾ ਜੀ 120 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ।
ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਕਿਲੋ ਤੱਕ ਦਾ ਭਾਅ ਜੀ। ਬੰਦ ਗੱਟੇ ਮਿਲਣਗੇ ਜੇ ਕਿਸੇ ਨੇ ਵੀ ਲੈਣੇ ਜੀ। ਬੰਦ ਗੱਟਿਆਂ ਦਾ ਭਾਅ ਜੀ ਇਹ ਗਾਜਰਾਂ ਦਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਦੋਸਤੋ, ਪੈਨਸਲ ਮਟਰ ਦਾ ਹੈਗਾ ਜੀ, ਇਹ ਲੰਮੇ ਲੰਮੇ ਪੈਨਸਲ ਮਟਰ ਹੁੰਦਾ ਜੀ ਤੇ ਰੇਟ ਹੈਗਾ ਜੀ ਇਹਦਾ 70 ਰੁਪਏ ਕਿਲੋ ਦਾ ਭਾਅ ਜੀ ਮਟਰ ਦਾ ਜੀ। ਇਹ ਬੰਦ ਗੱਟਿਆਂ ਦੇ ਵਿੱਚ ਆਉਂਦੇ ਆ। ਤੇ ਹਾਂਜੀ ਦੋਸਤੋ, ਸ਼ਿਮਲਾ ਮਿਰਚ ਜਿਹੜੀ ਲਾਲ ਤੇ ਪੀਲੀ ਮਿਰਚ ਆਉਂਦੀ ਹੈ ਤੇ ਰੇਟ ਹੈਗਾ ਜੀ ਇਹਦਾ 150 ਰੁਪਏ ਕਿਲੋ ਦਾ ਭਾਅ ਜੀ ਮਿਰਚ ਦਾ ਜੀ, ਲਾਲ ਪੀਲੀ ਦਾ ਜੀ। ਇਹ ਡੱਬਿਆਂ ਦੇ ਵਿੱਚ ਬੰਦ ਪੈਕਿੰਗ ਆਉਂਦੀ ਹੈ ਜੀ ਇਹ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ ਕਿਲੋ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਵੱਧ ਚੁੱਕਿਆ ਤੇ ਪਾਲਕ ਦਾ ਰੇਟ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਹੋ ਗਿਆ ਜੀ ਪਾਲਕ ਦਾ ਜੀ। ਜਿਹੜੀ ਵਧੀਆ ਟੌਪ ਦੀ ਪਾਲਕ ਹੁੰਦੀ ਹੈ ਜੀ, 12 ਗੁੱਟੀਆਂ ਮਿਲਣਗੀਆਂ ਜੇ ਕਿਸੇ ਨੇ ਵੀ ਲੈਣੀ ਹੈ ਜੀ, 100 ਰੁਪਏ ਦਰਜਨ ਦਾ ਭਾਅ ਜੀ ਪਾਲਕ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ, ਇਹ ਪੰਡ ਲੈਣੀ ਪੈਂਦੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। 3 ਕਿਲੋ, 4 ਕਿਲੋ, 5 ਕਿਲੋ weight ਹੁੰਦਾ ਜੀ ਇਹਦੇ ਵਿੱਚ ਤੇ ਰੇਟ ਹੈਗਾ ਜੀ ਇਹਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਹਾਂਜੀ ਦੋਸਤੋ, ਟਮਾਟਰ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ, 28 ਰੁਪਏ ਕਿਲੋ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ ਲਾਲ ਦਾ। ਪੱਤ ਗੋਭੀ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦੇ ਵਿੱਚ ਵੀ ਆਉਂਦੀ ਹੈ ਤੇ ਬੰਦ ਲਿਫਾਫਿਆਂ ਦੇ ਵਿੱਚ ਵੀ ਆਉਂਦੀ ਹੈ। ਪੱਤ ਗੋਭੀ ਦਾ ਰੇਟ ਹੈਗਾ ਜੀ ਬੰਦ ਲਿਫਾਫਿਆਂ ਦਾ 13 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ, ਜਿਹੜੀ ਲੋਕਲ ਭਿੰਡੀ ਆ ਜੀ, ਉਹ 90 ਰੁਪਏ ਕਿਲੋ ਦਾ ਭਾਅ ਜੀ ਲੋਕਲ ਭਿੰਡੀ ਦਾ ਜੀ, ਜਿਹੜੀ ਵਧੀਆ ਬਰੀਕ ਭਿੰਡੀ ਆ ਜੀ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਘਟ ਚੁੱਕਿਆ ਜੀ ਤੇ ਬਰੋਕਲੀ ਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਬੰਦ ਕਰੇਟਾਂ ਦੇ ਵਿੱਚ ਆਉਂਦੀ ਹੈ ਜੀ ਬਰੋਕਲੀ। ਹਾਂਜੀ ਦੋਸਤੋ, ਜਿਹੜਾ ਮੋਟੇ ਵਾਲਾ ਔਲਾ ਜੀ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਔਲੇ ਦਾ। ਜਿਹੜਾ ਇਹ ਤੋਂ ਥੋੜਾ ਜਿਹਾ ਬਰੀਕ ਹੁੰਦਾ ਜੀ, ਉਹਦਾ ਰੇਟ ਹੈਗਾ ਜੀ 30 ਰੁਪਏ ਕਿਲੋ ਤੱਕ ਦਾ ਭਾਅ ਹੁੰਦਾ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਸਗਮਲਾਂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦੇ ਵਿੱਚ ਵੀ ਆਉਂਦਾ ਤੇ ਰੇਟ ਹੈਗਾ ਜੀ ਉਹਦਾ 10 ਰੁਪਏ ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਸਗਮਲਾਂ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ, ਜਿਹੜੇ ਲੰਮੇ ਲੰਮੇ ਸੂੰਗਰਿਆਂ ਦਾ ਰੇਟ ਹੈਗਾ ਜੀ 200 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਰੇਟ ਹੈਗਾ ਜੀ, ਪੰਡ ਲੈਣੀ ਪੈਂਦੀ ਹੈ ਕਿਸੇ ਨੂੰ ਵੀ ਲੈਣੀ ਹੈ ਜੀ, 25 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਇੱਧਰ ਬਾਈ ਗੋਲੀ ਕੋਲੋਂ ਵੀ ਮਿਲ ਜੂ ਗੋਭੀ ਜੇ ਕਿਸੇ ਨੇ ਲੈਣੀ ਆ। ਪੂਰੀ ਵਧੀਆ ਟੌਪ ਦੀ ਗੋਭੀ ਆ ਤੇ ਰੇਟ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਲੋਕਲ ਗੋਭੀ ਆਉਂਦੀ ਆ ਬਾਈ ਕੋਲੇ, ਪੂਰੀ ਜਮਾ ਪੂਰੀ ਟੌਪ ਦੀ ਗੋਭੀ ਦਾ ਭਾਅ ਜੀ ਅੱਜ ਦਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਬੰਦ ਲਿਫਾਫੇ ਵਿੱਚ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਬੰਦ ਲਿਫਾਫੇ ਦੇ ਵਿੱਚ ਵੀ ਆਉਂਦਾ ਜੀ ਲੋਕਲ ਕੱਦੂ। ਤੇ ਬੈਂਗਣੀ ਦਾ ਭਾਅ ਹੈਗਾ ਜੀ, ਬੰਦ ਕਰੇਟ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣੇ ਆ ਜੀ, 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਭਾਅ ਹੈਗਾ ਜੀ 100 ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਪੂਰਾ ਵਧੀਆ ਟੌਪ ਦੇ ਮੇਥੇ ਨੇ ਤੇ ਰੇਟ ਹੈਗਾ ਜੀ ਇਹਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। 12 ਗੁੱਟੀਆਂ ਲੈਣੀਆਂ ਪੈਣੀਆਂ ਨੇ ਜੇ ਕਿਸੇ ਨੇ ਵੀ ਲੈਣੀ ਜੀ ਮੇਥੇ ਦੀਆਂ। ਪੂਰੇ ਵਧੀਆ ਫਰੈਸ਼ ਮੇਥੇ ਦਾ ਭਾਅ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ, ਇਹ ਬੰਦ ਪੰਡਾਂ ਜੀਆਂ ਆਉਂਦੀਆਂ ਮੂਲੀ ਦੀਆਂ, ਘੱਟੋ ਘੱਟ 10 ਕਿਲੋ ਜਾਂ 20 ਕਿਲੋ ਮੂਲੀ ਹੁੰਦੀ ਹੈ ਤੇ ਰੇਟ ਹੈਗਾ ਜੀ ਇਹਦਾ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ, ਵਧੀਆ ਦਾ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ। ਬਾਈ ਆਪਾਂ ਹਰਮਨ ਨਾਲ, ਬਾਈ ਨਾਲ ਗੱਲਬਾਤ ਕਰਦੇ ਹਾਂ। ਇਹ ਬਾਹਰਲੀ ਸਾਈਡ ਆ ਮੰਡੀ ਦੇ ਤੇ ਬਾਈ ਹੋਰਾਂ ਕੋਲੇ ਫਰੂਟ ਸਾਰੇ ਮਿਲ ਜਾਣਗੇ। ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਸੇਬ ਬਾਰੇ ਵੀ ਗੱਲਬਾਤ ਕਰਦੇ ਹਾਂ। ਕੀ ਹਾਲ ਨੇ ਬਾਈ ਹਰਮਨ?
ਵਧੀਆ ਜੀ ਵਧੀਆ, ਤੁਸੀਂ ਦੱਸੋ, ਠੀਕ ਹੋ ਬਾਈ? ਵਧੀਆ ਜੀ,
ਵਧੀਆ ਬਾਈ। ਇਹਦਾ ਸੇਬ ਦਾ ਕੀ ਰੇਟ ਚੱਲੀ ਜਾਂਦਾ ਬਾਈ? ਕਿਹੜਾ ਸੇਬ ਆ ਇਹ?
ਇਹ ਕਨੌਰ ਦਾ ਸੇਬ ਆ ਬਾਈ, 1900 ਦਾ ਡੱਬਾ ਹੈ, 10.5 ਕਿਲੋ ਦਾ ਡੱਬਾ ਬਾਈ ਇਹ, 1900 ਰੁਪਏ ਦਾ। ਹਾਂਜੀ।
1900 ਰੁਪਏ ਦਾ ਭਾਅ ਜੀ ਸੇਬ ਦਾ ਜੀ। ਇਹ ਪੂਰਾ ਵਧੀਆ ਕੁਆਲਿਟੀ ਦਾ ਸੇਬ ਆ। ਤੇ ਵੀਰੇ, ਜਿਹੜੇ ਆਹ ਪੇਟੀਆਂ ਨੇ, ਇਹਨਾਂ ਦਾ ਕੀ ਰੇਟ ਚੱਲੀ
ਇਹ ਆਪਣਾ ਨਾਰਮਲ ਆ ਜਾਂਦਾ, 950 ਦੀ ਪੇਟੀ ਆ ਵੀਰੇ।
ਅੱਛਾ, 950 ਦੀ ਪੇਟੀ ਆ ਇਹ।
950 ਦੀ ਪੇਟੀ ਆ ਵੀਰੇ।
ਹਾਂਜੀ ਦੋਸਤੋ, 950 ਦੀ।
14 ਤੋਂ 15 ਕਿਲੋ weight ਹੁੰਦਾ ਜੀ ਇਹ ਚ।
14 ਤੋਂ ਲੈ ਕੇ 15 ਕਿਲੋ ਤੱਕ ਦਾ weight ਹੁੰਦਾ ਜੀ ਇਹਦਾ। 950 ਰੁਪਏ ਦਾ ਭਾਅ ਜੀ ਸੇਬ ਦਾ। ਫਿਰ ਅਮਰੂਦ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਅਮਰੂਦ ਦਾ ਵੀਰੇ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਚੱਲਦਾ ਅਮਰੂਦ ਦਾ, ਵਧੀਆ ਅਮਰੂਦ ਦਾ ਬਾਈ।
ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਅਮਰੂਦ ਆ ਜੀ ਇਹ, 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਇਹ ਬੰਦ ਕਰੇਟਾਂ ਦਾ ਜੀ ਅਮਰੂਦ ਦਾ ਜੀ ਇਹ। ਪਪੀਤੇ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਪਪੀਤੇ ਦਾ ਵੀਰੇ 28 ਤੋਂ ਲੈ ਕੇ 30 ਰੁਪਏ ਤੱਕ ਦਾ ਰੇਟ ਚੱਲਦਾ ਪਪੀਤੇ ਦਾ ਵੀ।
ਹਾਂਜੀ ਦੋਸਤੋ, 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ।
ਚਲੋ।
ਸਟ੍ਰਾਬੇਰੀ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਸਟ੍ਰਾਬੇਰੀ ਦਾ ਭਾਅ ਹੈਗਾ ਬਈ 750 ਰੁਪਿਆ।
ਹਾਂਜੀ, 750 ਰੁਪਏ। ਇਹ ਸਾਰੀ ਇਕੱਠੀ ਲੈਣੀ ਪੈਂਦੀ ਹੈ ਇਹ ਬਾਈ?
ਹਾਂ ਹਾਂ, ਇਹ ਸਾਰੀ ਪੈਕਿੰਗ ਹੁੰਦੀ ਹੈ।
ਪੈਕਿੰਗ ਪੂਰੀ ਲੈਣੀ ਪਊ ਜੀ।
10 ਡੱਬੇ ਹੁੰਦੇ ਆ।
750 ਰੁਪਏ ਦਾ।
10 ਡੱਬੇ ਹੁੰਦੇ ਨੇ।
ਅੱਛਾ, 10 ਡੱਬੀਆਂ ਹੁੰਦੀਆਂ ਨੇ ਇਹਦੇ ਵਿੱਚ।
ਤੇ ਅਨਾਰ ਆਪਣੇ ਕੋਲੇ ਆ ਜਾਊਗਾ 1900 ਰੁਪਏ ਦਾ।
ਹਾਂਜੀ ਦੋਸਤੋ, 1900 ਰੁਪਏ ਦਾ ਭਾਅ ਜੀ ਡੱਬੇ ਦਾ ਜੀ। ਇਹ ਵਧੀਆ ਅਨਾਰ ਆ ਜੀ, ਪੂਰਾ ਵਧੀਆ ਟੌਪ ਦਾ। ਜਸਪਰੀ ਦਾ ਕੀ ਰੇਟ ਆ?
150 ਵੀਰੇ।
ਹਾਂਜੀ ਦੋਸਤੋ, 150 ਰੁਪਏ ਦਾ ਚਾਰ ਪੀਸ ਹੁੰਦਾ ਜੀ ਇਹਦੇ ਵਿੱਚ।
ਚਾਰ ਪੀਸ
ਕੀਵੀ ਦਾ ਕੀ ਰੇਟ ਚੱਲੀ ਜਾਂਦਾ?
ਕੀਵੀ ਦਾ ਰੇਟ ਚੱਲਦਾ ਵੀ 100 ਰੁਪਿਆ।
ਹਾਂਜੀ ਦੋਸਤੋ, 100 ਰੁਪਏ ਦਾ ਭਾਅ ਜੀ ਕੀਵੀ ਦਾ ਜੀ। ਪੂਰਾ ਵਧੀਆ ਪੈਕਿੰਗ ਹੁੰਦੀ ਆ ਬਾਈ ਹੋਰਾਂ ਕੋਲੇ, ਫਰੈਸ਼ ਪੈਕਿੰਗ ਆ ਜੀ। ਆ ਜਿਹੜੀਆਂ ਖੰਜੂਰਾਂ ਵੀਰੇ ਛੋਟੀ ਪੈਕਿੰਗ ਆਉਂਦੀ ਆ, ਇਹਦਾ ਕੀ ਰੇਟ ਰਹਿ ਜਾਂਦਾ ਬਾਈ ਜੀ?
ਇਹ ਟਿੱਕੀ ਖਜੂਰ ਆ ਵੀਰੇ, 20 ਤੋਂ ਲੈ ਕੇ 22 ਰੁਪਏ ਤੱਕ ਦੀ ਆ ਵੀਰੇ।
ਹਾਂਜੀ, ਜਿਹੜੀ ਆ ਲਿਫਾਫਿਆਂ ਦੀ ਪੈਕਿੰਗ ਆਉਂਦੀ ਹੈ ਜੀ, ਇਹਦਾ ਕੀ ਰੇਟ ਆਉਂਦਾ ਬਾਈ?
ਇਹ ਵੀਰੇ 45 ਤੋਂ 40 ਤੋਂ ਲੈ ਕੇ 45 ਰੁਪਏ ਤੱਕ ਦੀ ਆਉਂਦੀ ਆ ਵੀਰੇ।
ਹਾਂਜੀ ਦੋਸਤੋ, 40 ਤੋਂ ਲੈ ਕੇ 45 ਰੁਪਏ ਤੱਕ।
ਜੇ ਆਪਾਂ ਨੇ ਕੀਮਾ ਗੋਲਡ, ਜੇ ਆਪਾਂ ਨੇ ਕੀਮਾ ਗੋਲਡ ਲੈਣੀ ਆ ਵੀਰੇ, 150 ਰੁਪਏ ਡੱਬੀ ਆ ਇਹ।
ਅੱਛਾ, 150 ਰੁਪਏ ਡੱਬੀ ਮਿਲ ਜੂਗੀ ਇਹ।
ਹਾਂਜੀ ਹਾਂ।
ਦੋਸਤੋ, ਚੀਕੂਆਂ ਦਾ ਰੇਟ ਹੈਗਾ ਜੀ, ਇਹ ਬੰਦ ਡੱਬਿਆਂ ਦੇ ਵਿੱਚ ਆਉਂਦੇ ਆ ਤੇ ਪੈਕਿੰਗ, ਇਹਦਾ ਰੇਟ ਹੈਗਾ ਜੀ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਡੱਬੇ ਬੰਦ ਦਾ। ਇਹ 10 ਕਿਲੋ weight ਹੁੰਦਾ ਜੀ ਇਹਦੇ ਵਿੱਚ। ਹਾਂਜੀ ਜੀ, ਬਾਈ ਹੋਰਾਂ ਕੋਲੋਂ ਗੱਡੀ ਡੇਲੀ ਆਉਂਦੀ ਹੈ ਬੰਗਲੌਰ ਵਾਲੇ। ਨਾਰੀਅਲ ਦਾ ਰੇਟ ਵੀ ਦੱਸ ਦਿਓ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਨਾਰੀਅਲ ਦਾ ਰੇਟ ਰਹਿ ਗਿਆ ਜੀ 400 ਰੁਪਏ ਦਾ ਭਾਅ ਰਹਿ ਗਿਆ ਜੀ ਨਾਰੀਅਲ ਦਾ ਜੀ। ਇਹਦੇ ਵਿੱਚ 10 ਪੀਸ ਮਿਲਣਗੇ ਜੇ ਕਿਸੇ ਨੇ ਵੀ ਲੈਣੇ ਜੀ। ਬਾਈ ਹੋਰੀ ਡੇਲੀ ਪੈਕਿੰਗ ਕਰਦੇ ਜੀ 10 ਪੀਸਾਂ ਦੀ, ਠੀਕ ਹੈ ਜੀ। ਪੂਰੀ ਵਧੀਆ ਫਰੈਸ਼ ਪੈਕਿੰਗ ਮਿਲੂ ਜੇ ਕਿਸੇ ਨੇ ਵੀ ਲੈਣੀ ਹੈ ਜੀ 10 ਪੀਸਾਂ ਦੀ, ਤੇ 400 ਰੁਪਏ ਦਾ ਭਾਅ ਜੀ 10 ਪੀਸਾਂ ਦਾ। ਹਾਂਜੀ, ਪਾਈਨਐਪਲ ਦਾ ਭਾਅ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਬਾਈ ਕੁਲਵੰਤ ਹੋਰਾਂ ਕੋਲੋਂ ਮਿਲ ਜਾਣਗੇ ਜੀ ਇਹ। ਹਾਂਜੀ ਦੋਸਤੋ, ਮੌਸਮੀ ਦਾ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ 10 ਕਿਲੋ ਵਾਲੀ ਮੌਸਮੀ ਦਾ ਜੀ। ਤੇ ਮਾਲਟੇ ਦਾ ਰੇਟ ਹੈਗਾ ਜੀ 10 ਕਿਲੋ ਦਾ ਜੀ 350 ਰੁਪਏ ਦਾ ਭਾਅ ਜੀ ਮਾਲਟੇ ਦਾ ਜੀ। ਹਾਂ ਦੋਸਤੋ, ਕਿੰਨੂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿੰਨੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕਿੰਨੂਆਂ ਦਾ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਪੂਰਾ ਵਧੀਆ ਟੌਪ ਦਾ ਕੇਲਾ ਜੀ, 20 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ। ਦੋਸਤੋ, ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਜੀ, ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਬੰਦ ਗੱਟੇ ਦਾ। ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਤੇ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਨਵੇਂ ਦਾ ਜੀ, ਬੰਦ ਗੱਟੇ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ?
ਨਵਾਂ ਆਲੂ ਵਿਕਿਆ 350 ਰੁਪਏ, ਬਹੁਤ ਟੌਪ ਦਾ ਆਲੂ।
ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਆਲੂ ਆ ਜੀ, 350 ਰੁਪਏ ਦਾ ਗੱਟਾ ਮਿਲ ਜੂ ਬਾਬੂਆਂ ਕੋਲੋਂ ਜੇ ਕਿਸੇ ਨੇ ਵੀ ਲੈਣਾ ਜੀ। ਨਵੇਂ ਆਲੂ ਦਾ ਭਾਅ ਜੀ।
ਆਲੂ ਪੂਰਾ ਟੌਪ ਦਾ।
ਪੂਰਾ ਵਧੀਆ ਟੌਪ ਦਾ ਆਲੂ ਆ ਜੀ ਤੇ ਗੱਟੇ ਪੂਰਾ ਸਟਾਕ ਪਿਆ ਬਾਬੂ ਕੋਲੇ, ਜੇ ਕਿਸੇ ਨੂੰ ਵੀ ਚਾਹੀਦਾ ਜੀ 350 ਰੁਪਏ ਦਾ ਗੱਟਾ ਮਿਲ ਜੂ ਜੀ ਪੂਰਾ ਵਧੀਆ। ਤੇ ਵੇਟ ਹੈਗਾ ਜੀ ਇਹਦੇ ਵਿੱਚ 50 ਕਿਲੋ ਵੇਟ ਹੁੰਦਾ ਜੀ, 50 ਕਿਲੋ ਪੂਰੀ ਭਰਤੀ ਹੁੰਦੀ ਹੈ ਜੀ। ਤੇ ਰੇਟ 350 ਰੁਪਏ ਦਾ ਭਾਅ ਰਹਿ ਗਿਆ ਜੀ ਨਵੇਂ ਆਲੂ ਦਾ।
ਹਾਂ, ਸਾਢੇ
ਹਾਂਜੀ ਦੋਸਤੋ, ਲਾਲ ਆਲੂ ਵੀ ਮਿਲ ਜੂਗਾ ਤੇ ਲਾਲ ਆਲੂ ਵੀ ਆਉਣਾ ਸ਼ੁਰੂ ਹੋ ਗਿਆ, ਨਵਾਂ ਆਲੂ। ਠੀਕ ਹੈ ਜੀ, ਰੇਟ ਹੈਗਾ ਜੀ ਲਾਲ ਆਲੂ ਦਾ ਜੀ 350 ਰੁਪਏ ਦਾ ਭਾਅ ਜੀ ਲਾਲ ਆਲੂ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਹੈ ਜੀ, ਇਹ ਵੀ ਬਾਬੂਆਂ ਕੋਲੇ ਮਿਲ ਜੂ ਜੀ ਬੰਦ ਗੱਟੇ ਜੀ। ਇਹਦਾ ਵੇਟ ਵੀ 50 ਕਿਲੋ ਵੇਟ ਹੁੰਦਾ ਜੀ ਗੱਟੇ ਦੇ। ਹਾਂਜੀ, ਪੂਰਾ ਵਧੀਆ ਟੌਪ ਦਾ ਆਲੂ ਆ ਜੀ। ਹਾਂ ਜੀ, 350 ਦਾ ਮਿਲ ਜੂਗਾ ਜੀ। ਹਾਂਜੀ ਦੋਸਤੋ, ਜਿਹੜਾ ਪਿਆਜ਼ ਆ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਆ, ਉਹਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਪਿਆਜ਼ ਦਾ ਜੀ, ਜਿਹੜਾ ਪੂਰਾ ਵਧੀਆ ਟੌਪ ਦਾ ਪਿਆਜ਼ ਆ। ਤੇ ਬੰਦ ਗੱਟੇ ਮਿਲ ਜਾਣਗੇ ਜੀ 20 ਰੁਪਏ ਕਿਲੋ ਦੇ ਭਾਅ ਨਾਲ ਜੀ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਪਿਆਜ਼ ਦੇ ਰੇਟ ਵੱਧ ਚੁੱਕੇ ਆ ਜੀ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਵੀ ਬੰਦ ਗੱਟੇ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣਾ ਜੀ, 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਲਸਣ ਦਾ।